ਅੱਜ ਗੱਲ ਕਰਾਂਗੇ ਦੁਨੀਆ ਦਾ ਸਾਰਿਆਂ ਤੋਂ ਭੇਦ ਭਰਿਆ ਵਾ ਸਮੁੰਦਰ, ਜਿਹਦਾ ਨਾਮ ਆ ਸਰਗਾਸੋ ਸਮੁੰਦਰ। ਸੋਚੋ ਇੱਕ ਪਲ ਇਹੋ ਜਿਹਾ ਹੋਵੇ ਵੀ ਤੁਸੀਂ ਸਮੁੰਦਰ ਦੇ ਵਿੱਚ ਹੋਵੋ ਬਿਲਕੁਲ ਇਕੱਲੇ, ਨੇੜੇ ਤੇੜੇ ਕੁਛ ਵੀ ਨਾ ਹੋਵੇ, ਨਾ ਕੋਈ ਟਾਪੂ, ਨਾ ਕੋਈ ਜ਼ਮੀਨ ਤੇ ਨਾ ਕੋਈ ਦੂਰ ਦੂਰ ਤੱਕ ਕਿਨਾਰਾ ਦੀਂਹਦਾ ਹੋਵੇ। ਸਰਗਾਸੋ ਸਮੁੰਦਰ ਵੀ ਇੱਕ ਐਸਾ ਹੀ ਸਮੁੰਦਰ ਆ ਜਿਹਦੇ ਚਾਰੇ ਪਾਸੇ ਸਿਰਫ ਤੇ ਸਿਰਫ ਪਾਣੀ ਆ। ਤੇ ਇਹ ਕੋਈ ਆਮ ਸਮੁੰਦਰ ਥੋੜ੍ਹੋ ਆ, ਇਹ ਉਹ ਜਗ੍ਹਾ ਜਿੱਥੇ ਸਮੁੰਦਰ ਦੀ ਕੋਈ ਹੱਦ ਹੀ ਹੈ ਨਹੀਂ। ਇਹ ਗੱਲ ਸੁਣ ਕੇ ਤੁਹਾਨੂੰ ਅਜੀਬ ਜਿਹਾ ਲੱਗਦਾ ਹੋਊ ਵੀ ਯਾਰ ਸਮੁੰਦਰ, ਉਹਦੀ ਕੋਈ ਹੱਦ ਹੀ ਹੈ ਨਹੀਂ, ਜਿੱਥੇ ਪਾਣੀ ਆਪਦੀ ਹੱਦ ਆਪ ਬਣਾਉਂਦਾ। ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦੇ ਸਾਰਿਆਂ ਤੋਂ ਅਜੀਬ, ਸਾਰਿਆਂ ਤੋਂ ਸੋਹਣੇ, ਸਾਰਿਆਂ ਤੋਂ ਰਹੱਸਮਈ ਸਮੁੰਦਰ ਦੀ, ਜਿਹੜਾ ਸਭ ਤੋਂ ਡਰਾਉਣਾ ਵੀ ਆ। ਇਹ ਸਮੁੰਦਰ ਦਾ ਨਾਮ ਆ ਸਰਗਾਸੋ ਸਮੁੰਦਰ। ਦੁਨੀਆ ਇਹਦੀ ਫੈਨ ਇਸ ਸਰਗਾਸੋ ਸਮੁੰਦਰ ਦੀ ਇਹਦੇ ਗੁਣਾਂ ਕਰਕੇ ਆ। Page 1 ਦੀਆਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ, ਬਣੇ ਰਹੋ। ਵੀਡੀਓ ਲੰਬੀ 8-10 ਮਿੰਟ ਦੀ, ਪਰ ਸਰਗਾਸੋ ਸਮੁੰਦਰ ਦੇ ਬਾਰੇ ਤੁਹਾਨੂੰ ਬਰੀਕੀ ਦੇ ਵਿੱਚ ਹਰੇਕ ਗੱਲ ਦੱਸਾਂਗੇ। ਦੁਨੀਆ ਵਿੱਚ ਬਹੁਤ ਸਾਰੇ ਸਮੁੰਦਰ ਮੌਜੂਦ ਆ, ਜਿੱਦਾਂ Mediterranean Sea, Red Sea, Black Sea, Yellow Sea। ਇਹ ਸਾਰੇ ਸਮੁੰਦਰ ਆਪਦੇ ਆਪਦੇ ਕਿਸੇ ਨਾ ਕਿਸੇ ਖਾਸ ਗੁਣ ਕਰਕੇ ਦੁਨੀਆ ਦੇ ਵਿੱਚ ਮਸ਼ਹੂਰ ਆ। ਪਰ ਇਹਨਾਂ ਸਭ ਦੇ ਵਿੱਚ ਇੱਕ ਗੱਲ ਕਾਮਨ ਆ ਵੀ ਹਰੇਕ ਸਮੁੰਦਰ ਦੀ ਇੱਕ ਕੋਸਟ ਲਾਈਨ ਹੁੰਦੀ ਆ। ਕੋਸਟ ਲਾਈਨ ਕੀ ਹੁੰਦੀ ਆ? ਕਿ ਹਰੇਕ ਸਮੁੰਦਰ ਦਾ ਇੱਕ ਕਿਨਾਰਾ ਹੁੰਦਾ ਜਿੱਥੋਂ ਅੱਗੇ ਜ਼ਮੀਨ ਸ਼ੁਰੂ ਹੋ ਜਾਂਦੀ ਆ, ਵੀ ਇੱਕ ਜ਼ਮੀਨੀ ਹੱਦ ਹੁੰਦੀ ਆ ਜਿਹਨੂੰ ਆਪਾਂ ਆਪਦੀਆਂ ਅੱਖਾਂ ਦੇ ਨਾਲ ਵੇਖ ਸਕਦੇ ਹਾਂ। ਸਾਇੰਸ ਦਾ ਵੀ ਇਹੀ ਮੰਨਣਾ ਕਿ ਸਮੁੰਦਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜ਼ਮੀਨ ਦੇ ਨਾਲ ਜੁੜਿਆ ਹੋਣਾ ਜ਼ਰੂਰੀ ਆ, ਪਰ ਸਰਗਾਸੋ ਸਮੁੰਦਰ ਇਹਨਾਂ ਚੋਂ ਕਿਸੇ ਨਿਯਮ ਨੂੰ ਮੰਨਦਾ ਹੀ ਨਹੀਂ। ਪੂਰੀ ਤਰ੍ਹਾਂ ਸਾਰੇ ਨਿਯਮਾਂ ਨੂੰ ਸਰਗਾਸੋ ਸਮੁੰਦਰ ਦਰਕਿਨਾਰ ਕਰਦਾ ਤੇ ਤੋੜ ਕੇ ਚੱਲਦਾ। ਸਰਗਾਸੋ ਸਮੁੰਦਰ ਦੁਨੀਆ ਦਾ ਇਕੱਲਾ ਐਸਾ ਸਮੁੰਦਰ ਆ ਜਿਹਦੀ ਕੋਈ ਵੀ ਜ਼ਮੀਨੀ ਕੋਸਟ ਲਾਈਨ ਹੈ ਹੀ ਨਹੀਂ, ਭਾਵ ਕਿ ਕਿਸੇ ਵੀ ਪਾਸੇ ਤੋਂ ਸਰਗਾਸੋ ਸਮੁੰਦਰ ਜ਼ਮੀਨ ਦੇ ਨਾਲ ਲੱਗਦਾ ਹੀ ਨਹੀਂ। ਇਹ ਸਾਰੇ ਪਾਸਿਆਂ ਤੋਂ ਪਾਣੀ ਦੇ ਨਾਲ ਹੀ ਘਿਰਿਆ ਹੋਇਆ। ਹੁਣ ਤੁਸੀਂ ਸੋਚੋਗੇ ਵੀ ਕਿਵੇਂ ਘਿਰਿਆ ਹੋਇਆ ਪਾਣੀ ਦੇ ਨਾਲ? ਇਹ ਅਟਲਾਂਟਿਕ ਮਹਾਸਾਗਰ ਦੇ ਜਮਾਂ ਵਿਚਾਲੇ ਆ, ਬਿਲਕੁਲ ਵਿਚਾਲੇ। ਇਹਨੂੰ ਸਾਰੇ ਪਾਸਿਆਂ ਤੋਂ ਸ਼ਕਤੀਸ਼ਾਲੀ ਸਮੁੰਦਰੀ ਕਰੰਟ ਹੋਰ ਮਿਲੀ ਜਾਂਦਾ ਚਾਰੇ ਪਾਸਿਆਂ ਤੋਂ। ਉਹ ਪਤਾ ਕਿਵੇਂ ਮਿਲਦਾ? ਵੀ ਸਰਗਾਸੋ ਸਮੁੰਦਰ ਦੇ ਸਾਰੇ ਪਾਸੇ ਕਾਫੀ ਤਰ੍ਹਾਂ ਦੀ ਹੋਰ ਇਹਨੂੰ ਜ਼ਿਆਦਾ ਊਰਜਾ ਤੇ ਬਲ ਦੇਣ ਵਾਲੀਆਂ ਚੀਜ਼ਾਂ, ਜਿਵੇਂ ਇੱਕ ਪਾਸੇ ਗਲਫ ਸਟਰੀਮ ਹੋ ਗਈ, ਇੱਕ ਪਾਸੇ ਨਾਰਥ ਅਟਲਾਂਟਿਕ ਕਰੰਟ ਹੋ ਗਿਆ, ਦੂਜੇ ਪਾਸੇ ਕੈਨਰੀ ਕਰੰਟ ਆ, ਤੇ ਅਗਲੇ ਪਾਸੇ ਨਾਰਥ ਇਕੁਏਟੋਰੀਅਲ ਕਰੰਟ ਆ। ਇਹ ਸਾਰੇ ਮਿਲ ਕੇ ਇੱਕ ਪਾਣੀ ਦਾ ਵੱਡਾ ਚੱਕਰ ਬਣਾਉਂਦੇ ਆ, ਬਿਲਕੁਲ ਉਸੇ ਤਰ੍ਹਾਂ ਜਿਵੇਂ ਚੱਕਰਵਾਤ ਦੀਆਂ ਪੌਣਾਂ ਹੁੰਦੀਆਂ। ਹੱਦ ਹਵਾ ਦੇ ਨਾਲ ਬਣਦੀ ਆ ਨਾ ਚੱਕਰਵਾਤ ਦੀਆਂ ਪੌਣਾਂ ਦੇ ਵਿੱਚ, ਉਸੇ ਹੀ ਤਰ੍ਹਾਂ ਸਰਗਾਸੋ ਸਮੁੰਦਰ ਦੀ ਹੱਦ ਆਪਦੇ ਪਾਣੀ ਦੇ ਨਾਲ ਬਣੀ ਹੁੰਦੀ ਆ, ਆਪਦੀਆਂ ਹੀ ਲਹਿਰਾਂ ਦੇ ਨਾਲ। ਹੁਣ ਇਹ ਗੱਲ ਬਹੁਤ ਹੈਰਾਨ ਕਰਦੀ ਆ ਸਾਰੇ ਦਰਸ਼ਕਾਂ ਨੂੰ ਜਿਹੜੇ ਵੀਡੀਓ ਸੁਣੀ ਜਾਂਦੇ ਆ। ਇਹੀ ਕਾਰਨ ਆ ਕਿ ਅੱਜ ਤੱਕ ਕੋਈ ਵੀ ਪੂਰੇ ਪੱਕੇ ਯਕੀਨ ਦੇ ਨਾਲ ਇਹ ਦੱਸ ਹੀ ਨਹੀਂ ਸਕਿਆ ਵੀ ਸਰਗਾਸੋ ਸਮੁੰਦਰ ਅਸਲ ਦੇ ਵਿੱਚ ਕਿੰਨਾ ਕੁ ਵੱਡਾ, ਕਿਉਂਕਿ ਇਹਦਾ ਕੋਈ ਬਾਰਡਰ ਹੈ ਹੀ ਨਹੀਂ। ਲਹਿਰਾਂ ਤੇ ਕਰੰਟਾਂ ਦੇ ਨਾਲ ਲਗਾਤਾਰ ਇਹਦੀਆਂ ਹੱਦਾਂ ਜਿਹੜੀਆਂ ਇਹ ਬਦਲਦੀਆਂ ਹੀ ਰਹਿੰਦੀਆਂ। ਕਈ ਵਾਰ ਇਹ ਲੱਖਾਂ ਵਰਗ ਕਿਲੋਮੀਟਰ ਦੇ ਵਿੱਚ ਫੈਲ ਜਾਂਦਾ ਤੇ ਕਈ ਵਾਰ ਦੇਖਦੇ ਹੀ ਦੇਖਦੇ ਲੱਖਾਂ ਵਰਗ ਕਿਲੋਮੀਟਰ ਸਿਮਟ ਜਾਂਦਾ ਅੰਦਰਲੇ ਪਾਸੇ ਨੂੰ, ਜਿਹੜਾ ਇੱਕ ਭੇਦ ਆ, ਕਹਿ ਲਓ ਕੁਦਰਤ ਦਾ, ਕਹਿ ਲਓ ਪਰਮਾਤਮਾ ਦਾ, ਕੋਈ ਦੁਨੀਆ ਦਾ ਇਨਸਾਨ ਇਹਦੇ ਬਾਰੇ ਕੋਈ ਕੁਛ ਨਹੀਂ ਜਾਣਦਾ। ਜਦੋਂ ਹੀ ਕੋਈ ਨਾ ਕੋਈ ਜਹਾਜ਼, ਜਿਹੜੇ ਲੋਡ ਵਾਲੇ ਜਹਾਜ਼ ਹੁੰਦੇ ਨਾ, ਸਮੁੰਦਰਾਂ ਦੇ ਵਿੱਚ ਜਾਂਦੇ ਆ, ਉਹ ਸਰਗਾਸੋ ਸਮੁੰਦਰ ਦੇ ਨੇੜੇ ਪਹੁੰਚਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਅਹਿਸਾਸ ਜਿਹਾ ਹੋ ਜਾਂਦਾ ਵੀ ਉਹ ਇੱਕ ਵੱਖਰੀ ਤੇ ਅਲੱਗ ਦੁਨੀਆ ਦੇ ਵਿੱਚ ਦਾਖਲ ਹੋਣ ਵਾਲੇ ਆ, ਜਾਂ ਕਹਿ ਲਓ ਵੀ ਦਾਖਲ ਹੋ ਗਏ। ਖਾਸ ਗੱਲਾਂ ਕੀ ਹੁੰਦੀਆਂ? ਜਿਹੜਾ ਸਰਗਾਸੋ ਸਮੁੰਦਰ ਦਾ ਪਾਣੀ ਆ, ਇਹ ਬਹੁਤ ਜ਼ਿਆਦਾ ਗੂੜ੍ਹੇ ਨੀਲੇ ਰੰਗ ਦਾ, ਇੰਨਾ ਨੀਲਾ ਪਾਣੀ ਆ ਵੀ ਕਈ ਜਹਾਜ਼ ਚਲਾਉਣ ਵਾਲੇ ਜਿਹੜੇ ਨਾਵਿਕ ਆ ਨਾ, ਉਹ ਇਹਨੂੰ ਬਲੂ ਇੰਕ ਵੀ ਕਹਿੰਦੇ ਆ, ਵੀ ਨੀਲੀ ਸ਼ਾਹੀ। ਪਾਣੀ ਸਾਫ਼ ਵੀ ਇੰਨਾ ਕੁ ਜ਼ਿਆਦਾ ਵੀ ਸਮੁੰਦਰ ਦੀ ਸਤ੍ਹਾ ਤੋਂ ਜਿੱਥੇ ਪਾਣੀ ਹੁੰਦਾ, ਲਗਭਗ 60 ਮੀਟਰ ਥੱਲੇ ਤੱਕ ਬਿਲਕੁਲ ਸਾਫ਼ ਸਪਸ਼ਟ ਦਿਖਾਈ ਦਿੰਦਾ। ਪਰ ਇਹ ਸਮੁੰਦਰ ਦੀ ਕੋਈ ਬਾਹਲੀ ਵੱਡੀ ਪਹਿਚਾਣ ਨਹੀਂ, ਹੋਰ ਵੀ ਚੀਜ਼ਾਂ ਹੈਗੀਆਂ, ਅੱਗੇ ਦੱਸਦੇ ਹਾਂ। ਇੱਥੇ ਪਾਣੀ ਇੰਨਾ ਜ਼ਿਆਦਾ ਖਾਸ ਕਿਸਮ ਦਾ ਕਿ ਉਹਦੇ ਵਿੱਚ ਇੱਕ ਖਾਸ ਕਿਸਮ ਦੀ ਕਾਈ ਵੀ ਪਾਈ ਜਾਂਦੀ ਆ। ਇਹਨੂੰ ਕਿਹਾ ਜਾਂਦਾ Sargassum seaweed. ਇਹ ਭੂਰੇ ਰੰਗ ਦੀ ਕਾਈ ਹੁੰਦੀ ਆ। ਇਹਦੇ ਅੰਦਰ ਨਾ ਛੋਟੇ-ਛੋਟੇ ਹਵਾ ਦੇ ਬੁਲਬੁਲੇ ਹੁੰਦੇ ਆ। ਇਹੀ ਬੁਲਬੁਲੇ ਇਸ ਕਾਈ ਨੂੰ ਪਾਣੀ ਦੀ ਸਤ੍ਹਾ ਦੇ ਉੱਤੇ ਤੈਰਦਾ ਰੱਖਦੇ ਆ ਵੀ ਉਹ ਸਮੁੰਦਰੀ ਕਾਈ ਪਾਣੀ ਦੇ ਵਿੱਚ ਡੁੱਬਦੀ ਨਹੀਂ। ਤੇ ਇਹੀ ਇਹਦੀ ਖਾਸੀਅਤ ਵੀ ਆ। ਸਰਗਾਸਮ ਕਾਈ ਸਿਰਫ ਸਮੁੰਦਰ ਵਾਸਤੇ ਨਹੀਂ, ਧਰਤੀ ਵਾਸਤੇ ਵੀ ਬਹੁਤ ਜ਼ਰੂਰੀ ਆ। ਹਾਲਾਂਕਿ ਇਹ ਸਰਗਾਸਮ ਕਾਈ ਹੁੰਦੀ ਤਾਂ ਸਿਰਫ ਸਰਗਾਸੋ ਸਮੁੰਦਰ ਦੀ ਸਤ੍ਹਾ ਤੇ ਆ, ਪਰ ਇਹਦਾ ਧਰਤੀ ਨੂੰ ਵੀ ਬਹੁਤ ਫਾਇਦਾ ਹੁੰਦਾ। ਇਹ ਕਾਈ ਪਤਾ ਕੀ ਕਰਦੀ ਆ? ਇਹ ਕਾਰਬਨ ਡਾਈਆਕਸਾਈਡ ਨੂੰ ਆਪਦੇ ਅੰਦਰ ਸਟੋਰ ਕਰ ਲੈਂਦੀ ਆ। ਭਾਵ ਕਿ ਜਿਹੜੀ ਗੰਦੀ ਹਵਾ ਹੁੰਦੀ ਆ, ਕਾਰਬਨ ਡਾਈਆਕਸਾਈਡ, ਉਸ ਨੂੰ ਇਹ ਸਰਗਾਸਮ ਕਾਈ ਆਪਦੇ ਅੰਦਰ ਜਮ੍ਹਾਂ ਕਰ ਲੈਂਦੀ ਆ। ਤੇ ਇਸੇ ਤਰ੍ਹਾਂ ਇਹ ਗਲੋਬਲ ਵਾਰਮਿੰਗ ਨੂੰ ਘੱਟ ਕਰਨ ਦੇ ਵਿੱਚ ਵੀ ਮਦਦ ਕਰਦੀ ਆ, ਭਾਵ ਕਿ ਆਪਣੀ ਧਰਤੀ ਦਾ ਮੌਸਮ ਸਹੀ ਰੱਖਣ ਦੇ ਵਿੱਚ ਮਦਦ ਕਰਦੀ ਆ। ਇਸੇ ਲਈ ਕਈ ਵਿਗਿਆਨੀ ਇਹਨੂੰ ਕੁਦਰਤ ਦਾ ਕੁਦਰਤੀ ਕਾਰਬਨ ਫਿਲਟਰ ਵੀ ਕਹਿੰਦੇ ਆ। ਇਹ ਕਾਈ ਇੰਨੀ ਵੱਡੀ ਮਾਤਰਾ ਦੇ ਵਿੱਚ ਫੈਲੀ ਹੋਈ ਆ ਵੀ ਇਹਨੂੰ ਆਕਾਸ਼ ਤੋਂ ਜਹਾਜ਼ਾਂ ਨਾਲ ਤੇ ਸੈਟੇਲਾਈਟ ਦੇ ਨਾਲ ਜਦ ਵਿਗਿਆਨੀ ਤਸਵੀਰਾਂ ਲੈਂਦੇ ਆ ਤਾਂ ਸਪਸ਼ਟ ਨਜ਼ਰ ਆਉਂਦੀ ਹੈ, ਇਹ ਆਰਾਮ ਨਾਲ ਹੀ ਦੇਖਿਆ ਜਾ ਸਕਦਾ। ਪੁਰਾਣੇ ਟਾਈਮ ਦੇ ਵਿੱਚ ਜਿਹੜੇ ਲੋਕ ਸਰਗਾਸੋ ਸਮੁੰਦਰ ਦੇ ਵਿੱਚ ਆਵਾਜਾਈ ਕਰਦੇ ਸੀ ਨਾ, ਕਈ ਵਾਰ ਇਸ ਸਮੁੰਦਰੀ ਕਾਈ ਨੂੰ ਉਹ ਇੱਕ ਲੈਂਡਮਾਰਕ ਦੀ ਤਰ੍ਹਾਂ ਵਰਤਦੇ ਸੀ, ਵੀ ਨਿਸ਼ਾਨੀ ਦੀ ਤਰ੍ਹਾਂ, ਵੀ ਉਹ ਅੰਦਾਜ਼ਾ ਲਾ ਲੈਂਦੇ ਸੀ ਵੀ ਇੱਥੇ ਇੰਨੀ ਕੁ ਕਾਈ ਆ ਗਈ, ਇਹ ਸਮੁੰਦਰ ਦਾ ਫਲਾਨਾ ਇਲਾਕਾ। ਕਿਉਂਕਿ ਖੁੱਲ੍ਹੇ ਸਮੁੰਦਰ ਦੇ ਵਿੱਚ ਰਾਹ ਭੁੱਲਣਾ ਇਹ ਤਾਂ ਇੱਕ ਆਮ ਜਿਹੀ ਗੱਲ ਹੀ ਹੁੰਦੀ ਆ। ਜਿੱਥੇ ਕੋਈ ਕੰਧ ਨਹੀਂ, ਕੋਈ ਕੌਲਾ ਨਹੀਂ, ਕੋਈ ਹੱਦ ਹੀ ਹੈ ਨਹੀਂ, ਉੱਥੇ ਰਾਹ ਭੁੱਲਿਆ ਜਾ ਸਕਦਾ। ਪਰ ਇਹਦੇ ਨਾਲ ਨਾਲ ਅੱਜ ਇਹ ਕਾਈ, ਸਰਗਾਸਮ ਕਾਈ, ਇੱਕ ਖਤਰਾ ਵੀ ਬਣਦੀ ਜਾ ਰਹੀ ਆ। ਹੁਣ ਇਹ ਲੋਕਾਂ ਦੀ ਸੋਚ ਵੀ ਹੋ ਸਕਦੀ ਆ, ਪਰ ਵਿਗਿਆਨੀ ਮੰਨਦੇ ਆ ਵੀ ਜੇ ਇਹ ਕਾਈ ਇਸੇ ਤਰ੍ਹਾਂ ਹੀ ਵੱਧਦੀ ਰਹੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਫਲੋਰੀਡਾ ਦੇ ਬੀਚਾਂ ਤੱਕ ਪਹੁੰਚ ਜੂਗੀ, ਕਿਉਂਕਿ ਫਲੋਰੀਡਾ ਉੱਥੋਂ ਨੇੜੇ ਪੈਂਦਾ। ਇਹਦੇ ਨਾਲ ਨੁਕਸਾਨ ਕੀ ਹੋਊਗਾ? ਇਹਦੇ ਨਾਲ ਸਮੁੰਦਰੀ ਜੀਵਨ ਤੇ ਟੂਰਿਜ਼ਮ ਦੋਨੇ ਪ੍ਰਭਾਵਿਤ ਹੋਣਗੇ ਤੇ ਦੋਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਵੀ ਹੋਊਗਾ। ਸਰਗਾਸੋ ਸਮੁੰਦਰ ਸਿਰਫ ਆਪਦੀ ਬਣਤਰ ਕਰਕੇ ਮਸ਼ਹੂਰ ਥੋੜ੍ਹਾ ਆ, ਇਹਦੇ ਵਿੱਚ ਬਹੁਤ ਗੁਣ ਆ। ਇਹ ਆਪਦੀਆਂ ਡਰਾਉਣੀਆਂ ਕਹਾਣੀਆਂ ਕਰਕੇ ਵੀ ਜਾਣਿਆ ਜਾਂਦਾ ਕਿ ਇਸ ਦੇ ਨਾਲ ਬਹੁਤ ਡਰਾਉਣੀਆਂ ਕਹਾਣੀਆਂ ਸਦੀਆਂ ਤੋਂ ਜੁੜੀਆਂ ਹੋਈਆਂ। ਕਈ ਸਦੀਆਂ ਤੋਂ ਜਿਹੜੇ ਲੋਕ ਨਾਵਿਕ ਇਸ ਸਮੁੰਦਰ ਦੇ ਵਿੱਚ ਜਾਂਦੇ ਰਹੇ ਆ ਜਾਂ ਜਾਂਦੇ ਆ, ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਬਹੁਤ ਵਾਰ ਇੱਥੇ ਅਜੀਬੋ ਗਜੀਬ ਆਵਾਜ਼ਾਂ ਸੁਣੀਆਂ। ਕਈ ਜਹਾਜ਼ ਅਚਾਨਕ ਫਸ ਜਾਂਦੇ ਆ, ਉਹਨਾਂ ਦੀ ਇੰਜਣ ਚੱਲਣੋਂ ਬੰਦ ਹੋ ਜਾਂਦੇ ਆ। ਕਈ ਵਾਰ ਬਿਨਾਂ ਕਿਸੇ ਨਿਸ਼ਾਨ ਦੇ ਵੱਡੇ ਤੋਂ ਵੱਡੇ ਪਾਣੀ ਵਾਲੇ ਜਹਾਜ਼ ਇਸ ਸਰਗਾਸੋ ਸਮੁੰਦਰ ਦੇ ਵਿੱਚ ਗਾਇਬ ਵੀ ਹੋ ਜਾਂਦੇ ਆ। ਇਹਨਾਂ ਕਹਾਣੀਆਂ ਕਰਕੇ ਸਰਗਾਸੋ ਸਮੁੰਦਰ ਨੂੰ ਅਕਸਰ Bermuda Triangle ਦੇ ਨਾਲ ਵੀ ਜੋੜ ਦਿੱਤਾ ਜਾਂਦਾ। ਹਾਲਾਂਕਿ ਵਿਗਿਆਨਕ ਮੰਨਦੇ ਆ ਵੀ ਇੱਥੇ ਸੁਣਾਈ ਦੇਣ ਵਾਲੀਆਂ ਜਿਹੜੀਆਂ ਆਵਾਜ਼ਾਂ ਲੋਕ ਸੁਣਦੇ ਆ, ਉਹ ਵੱਡੀਆਂ ਮੱਛੀਆਂ ਵੱਲੋਂ ਕੱਢੀਆਂ ਜਾਂਦੀਆਂ ਜਦੋਂ ਸ਼ਿਕਾਰੀ ਉਹਨਾਂ ਨੂੰ ਫੜਦੇ ਆ। ਜਦੋਂ ਸ਼ਿਕਾਰੀ ਜਾਲ ਪਾਉਂਦੇ ਆ ਜਾਂ ਕੋਈ ਕਾਂਟਾ ਪਾਉਂਦੇ ਆ ਤਾਂ ਉਹ ਵੱਡੀਆਂ ਮੱਛੀਆਂ ਚੀਕਾਂ ਮਾਰਦੀਆਂ। ਪਰ ਸਰਗਾਸੋ ਸਮੁੰਦਰ ਨੂੰ ਫਲੋਟਿੰਗ ਰੇਨ ਫੋਰੈਸਟ ਵੀ ਕਿਹਾ ਜਾਂਦਾ, ਕਿਉਂਕਿ ਇੱਥੇ ਬਾਇਓਡਾਇਵਰਸਿਟੀ ਬਹੁਤ ਵੱਡੇ ਪੱਧਰ ਤੇ ਆ। ਇੱਥੇ 100 ਤੋਂ ਵੱਧ ਕਿਸਮਾਂ ਦੀਆਂ ਮੱਛੀਆਂ ਮਿਲ ਜਾਂਦੀਆਂ, 10 ਤੋਂ ਵੱਧ ਕਿਸਮਾਂ ਦੀਆਂ ਤਾਂ ਇਕੱਲੀਆਂ ਸ਼ਾਰਕ ਮੱਛੀਆਂ ਮਿਲ ਜਾਂਦੀਆਂ ਸਰਗਾਸੋ ਸਮੁੰਦਰ ਦੇ ਵਿੱਚ। ਅਨੇਕਾਂ ਹੋਰ ਸਮੁੰਦਰੀ ਜੀਵ ਜੰਤੂ ਮਿਲ ਜਾਂਦਾ, ਐਸੀਆਂ ਪ੍ਰਜਾਤੀਆਂ ਜਿਹੜੀਆਂ ਬਾਕੀ ਸਮੁੰਦਰਾਂ ਦੇ ਵਿੱਚ ਲੋਕਾਂ ਨੇ ਦੇਖੀਆਂ ਵੀ ਨਹੀਂ। ਬੇਬੀ ਸੀ ਟਰਟਲ ਲਈ ਇਹ ਸਮੁੰਦਰ ਇੱਕ ਸੁਰੱਖਿਅਤ ਘਰ ਵਰਗਾ, ਛੋਟੇ ਕੱਛੂ ਕੁੰਮਿਆਂ ਵਾਸਤੇ, ਕਿਉਂਕਿ ਇੱਥੇ ਉਹਨਾਂ ਨੂੰ ਖਾਣਾ ਵੀ ਵਾਧੂ ਮਿਲ ਜਾਂਦਾ ਤੇ ਉਹ ਸ਼ਿਕਾਰੀਆਂ ਤੋਂ ਵੀ ਬਚੇ ਰਹਿੰਦੇ ਆ। ਕਈ ਮਛਲੀਆਂ ਤੇ ਈਲ ਮਛਲੀਆਂ ਦੀਆਂ ਪ੍ਰਜਾਤੀਆਂ ਸਿਰਫ ਇੱਥੇ ਆ ਕੇ ਹੀ ਆਪਦੇ ਆਂਡੇ ਦਿੰਦੀਆਂ। ਇਹ ਵੀ ਸਰਗਾਸੋ ਸਮੁੰਦਰ ਦੀ ਇੱਕ ਖਾਸੀਅਤ ਆ ਕਿ ਕੋਈ ਇੱਕ ਮਛਲੀ ਕਿੰਨੀ ਦੂਰ ਤੈਰਦੀ ਤੈਰਦੀ ਆਪਦੀ ਜ਼ਿੰਦਗੀ ਦਾ ਸਫ਼ਰ ਤੈਅ ਕਰਦੀ ਆ, ਪਰ ਪ੍ਰਜਨਨ ਦੇ ਟਾਈਮ ਉਹ ਇਸ ਸਰਗਾਸੋ ਸਮੁੰਦਰ ਨੂੰ ਹੀ ਆਪਣਾ ਘਰ ਬਣਾਉਂਦੀ ਆ।
ਸਰਗਾਸੋ ਸਮੁੰਦਰ ਕਿਸੇ ਵੀ ਦੇਸ਼ ਦੀ ਹੱਦ ਦੇ ਵਿੱਚ ਨਹੀਂ ਆਉਂਦਾ, ਇਸੇ ਲਈ ਕੋਈ ਵੀ ਦੇਸ਼ ਇਹਨੂੰ ਆਪਦਾ ਨਹੀਂ ਕਹਿ ਸਕਦਾ। ਕੋਈ ਦੇਸ਼ ਨਹੀਂ ਬੋਲ ਸਕਦਾ ਕਿ ਸਰਗਾਸੋ ਸਮੁੰਦਰ ਸਾਡਾ। 2014 ਦੇ ਵਿੱਚ ਨਾ ਕਈ ਦੇਸ਼ਾਂ ਨੇ ਮਿਲ ਕੇ ਇੱਕ ਅੰਤਰਰਾਸ਼ਟਰੀ ਸਮਝੌਤਾ ਕੀਤਾ। ਕਿਉਂ ਕੀਤਾ? ਵੀ ਇਸ ਵਿਲੱਖਣ ਈਕੋਸਿਸਟਮ ਦੀ ਸੁਰੱਖਿਆ ਕੀਤੀ ਜਾ ਸਕੇ। ਪਰ ਸਾਰਿਆਂ ਤੋਂ ਵੱਡਾ ਖਤਰਾ ਅੱਜ ਵੀ ਇਸ ਸਰਗਾਸੋ ਸਮੁੰਦਰ ਨੂੰ ਇਨਸਾਨਾਂ ਵੱਲੋਂ ਹੀ ਆ। ਉਹ ਕਿਉਂ ਆ? ਇਨਸਾਨ ਕਚਰਾ ਫੈਲਾਉਂਦੇ ਆ, ਪਲਾਸਟਿਕ ਫੈਲਾਉਂਦੇ ਆ, ਇੱਥੋਂ ਤੱਕ ਕਿ ਨਾਰਥ ਐਟਲਾਂਟਿਕ ਤੇ ਇੱਕ ਗਾਰਬੇਜ ਪੈਚ ਬਣਿਆ ਵਾ ਜਿੱਥੇ ਕੂੜਾ ਸੁੱਟਿਆ ਜਾਂਦਾ। ਪਰ ਹੁਣ ਉਹ ਗਾਰਬੇਜ ਪੈਚ ਆ ਨਾ ਜਿਹੜਾ, ਉਹ ਸਰਗਾਸੋ ਸਮੁੰਦਰ ਦੇ ਨੇੜੇ ਹੀ ਪਹੁੰਚਣ ਵਾਲਾ। ਪਲਾਸਟਿਕ ਦੇ ਜਿਹੜੇ ਛੋਟੇ ਟੁਕੜੇ ਹੁੰਦੇ ਆ, ਗੰਦਗੀ ਹੁੰਦੀ ਆ, ਉਹ ਟੁਕੜੇ ਸਰਗਾਸੋ ਸਮੁੰਦਰ ਦੇ ਵਿੱਚ ਰਹਿਣ ਵਾਲੇ ਜੀਵ ਜੰਤੂਆਂ ਵਾਸਤੇ ਮੌਤ ਦਾ ਕਾਰਨ ਬਣਦੇ ਆ ਆਏ ਦਿਨ। ਸਰਗਾਸੋ ਸਮੁੰਦਰ ਧਰਤੀ ਤੇ ਮੌਜੂਦ ਇੱਕ ਵੱਖਰੀ ਜਿਹੀ ਦੁਨੀਆ, ਜਿਹਦੇ ਵਿੱਚ ਬਹੁਤ ਰਹੱਸ ਮੌਜੂਦ ਆ, ਜੋ ਬਹੁਤ ਸੋਹਣੀ ਆ ਤੇ ਨਾਲ ਨਾਲ ਇੱਥੇ ਖਤਰੇ ਵੀ ਬਹੁਤ ਆ। ਇਹ ਸਮੁੰਦਰ ਸਾਨੂੰ ਇਹ ਸਿਖਾਉਂਦਾ ਵੀ ਕੁਦਰਤ ਇੰਨੀ ਅਨੋਖੀ ਆ ਕਿ ਉਹਨੂੰ ਕੋਈ ਵੀ ਸਮਝ ਨਹੀਂ ਸਕਦਾ। ਪਰ ਅਨੋਖੀ, ਖਤਰਨਾਕ ਤੇ ਖੂਬਸੂਰਤ ਹੋਣ ਦੇ ਨਾਲ ਨਾਲ ਕੁਦਰਤ ਨਾਜ਼ੁਕ ਵੀ ਬਹੁਤ ਆ। ਜੇ ਅਸੀਂ ਇਹਦੀ ਰੱਖਿਆ ਨਾ ਕੀਤੀ, ਇਨਸਾਨ ਪਲਾਸਟਿਕ ਵੇਸਟ ਤੇ ਹੋਰ ਗੰਦਮੰਦ ਸਮੁੰਦਰਾਂ, ਨਦੀਆਂ, ਨਾਲਿਆਂ ਦੇ ਵਿੱਚ ਪਾਉਣੋਂ ਨਾ ਹਟੇ, ਤਾਂ ਸਰਗਾਸੋ ਸਮੁੰਦਰ ਵਰਗੀ ਇੱਕ ਅਲੱਗ ਦੁਨੀਆ, ਸਰਗਾਸੋ ਸਮੁੰਦਰ ਵਰਗੀ ਇੱਕ ਕੁਦਰਤ ਦੀ ਨਿਆਮਤ ਸ਼ਾਇਦ ਇੱਕ ਕਹਾਣੀ ਬਣ ਕੇ ਰਹਿ ਜੂ। ਆਉਣ ਵਾਲੇ ਟਾਈਮ ਦੇ ਵਿੱਚ ਸਿਰਫ ਲੋਕ ਇਹ ਪੜ੍ਹਿਆ ਕਰਨਗੇ ਵੀ ਇੱਕ ਸਰਗਾਸੋ ਸਮੁੰਦਰ ਹੁੰਦਾ ਸੀ। ਤੁਹਾਡੀ ਇਹਦੇ ਬਾਰੇ ਕੀ ਸਲਾਹ? ਕਮੈਂਟ ਬਾਕਸ ਦੇ ਵਿੱਚ ਆਪਦੇ ਵਿਚਾਰ ਜ਼ਰੂਰ ਦਿਓ। ਧੰਨਵਾਦ।